ਕਿੰਨੀ ਹੈ?
ਇਹ ਆਪਾਂ ਨੇ ਗੁਰਜੀਤ ਵਾਲੀ ਠੇਕਾ ਪਹਿਲੇ ਦੀ ਤਿੰਨ ਕਿੱਲੇ ਤੇ ਆਪਣੀ ਕੋਈ ਚਾਰ ਕਿੱਲੇ
ਯਾ ਇਹ ਕਿੰਨੀ?
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੇਵਾ ਸਿੰਘ ਹੈ ਬਾਈ ਜੀ।
ਪਿੰਡ ਕਿਹੜਾ ਹੈਗਾ?
ਪਿੰਡ ਬੱਲਰਾ ਬਾਈ।
ਕਿੰਨਾ ਕੁ ਨੁਕਸਾਨ ਹੋਇਆ ਹੈਗਾ?
ਬਾਈ ਨੁਕਸਾਨ ਤਾਂ ਪੁੱਛਣਾ, ਦਿਨ ਰਾਤ ਹੋਵੇ ਬਾਈ, ਤਿੰਨ ਤਿੰਨ ਫੁੱਟ ਚਾਰ ਚਾਰ ਫੁੱਟ ਪਾਣੀ ਸੀ ਬਾਈ, ਘੱਟੋ ਘੱਟ ਪੰਜ ਛੇ ਸੌ ਕਿੱਲਾ ਹੋਣਾ ਸਾਰਾ ਐਂ ਡੁੱਬਿਆ ਖੜੇ ਬਾਈ। ਰਾਤ ਦੇ ਇੱਥੇ ਆ ਅਠਤਾਲੀ ਘੰਟੇ ਹੋ ਗਏ ਬਾਈ। ਬਹੁਤ ਲੰਬਾ ਪਾਣੀ ਡਿੱਗਦਾ ਬਾਈ, ਹਜ਼ਾਰ ਕਿੱਲੇ ਦਾ ਪਾਣੀ ਆਉਂਦਾ ਇੱਥੇ ਬਾਈ। ਇੱਥੇ ਪ੍ਰਸ਼ਾਸਨ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਬਾਈ, ਬੋਰ ਲਾਏ ਜਾਣ ਇੱਥੇ, ਹੋਰ ਕੋਈ ਨਹੀਂ ਬਾਈ। ਇੱਥੇ ਨਹੀਂ ਕਿਸਾਨ ਵੜ ਕੇ ਮਰ ਜਾਣਗੇ ਬਾਈ। ਕਿਸੇ ਪਈਆਂ ਟੁੱਟਦੀਆਂ ਨੇ, ਕੋਈ ਅੱਗੇ ਸੜਕ ਬੰਦ ਕਰਦਾ ਹੈ, ਕੋਈ ਪੁਲੀਆਂ ਖੋਲੀ ਜਾਂਦਾ ਬਾਈ। ਬਹੁਤ ਜ਼ਿਆਦਾ ਇੰਨਾ ਨੁਕਸਾਨ ਹੈ ਹਰ ਸਾਲ ਦਾ ਹੀ ਬਾਈ। ਇੱਥੇ ਨੌਂ ਸਾਲ ਹੋ ਗਏ ਲਗਾਤਾਰ ਬਾਈ। ਆਹ ਪਹੀਏ ਜਿਹੜੀ ਆ ਕੈਮਰਾ ਮਾਰਿਓ, ਤਿੰਨ ਵਾਰੀ ਟੁੱਟ ਗਈ ਬਾਈ ਇਹ ਪਹੀ।
ਘੱਟੋ ਘੱਟ ਪੱਚੀ ਤੀਹ
ਪਾਣੀ ਦੀ ਨੁਕਸਾਨ ਅ, ਨਿਕਾਸੀ ਹੈ ਕਿਸੇ ਪਾਸੇ?
ਕੋਈ ਨਿਕਾਸੀ ਨਹੀਂ ਬਾਈ, ਉਹ ਅੱਗੇ ਛੱਡ ਕੇ ਬਾਈ ਉਹ ਉੱਚੀ ਹੋ ਗਈ ਜਮੀ ਮਰਨ ਚ ਇੱਥੇ ਦਾ ਬਾਈ। ਅਸੀਂ ਤਾਂ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਬਾਈ, ਚਾਰ ਪੰਜ ਬੋਰ ਲੱਗਣ ਇੱਥੇ ਤਾਂ ਜਾ ਕੇ ਸਾਡਾ ਹੱਲ ਹੋ ਸਕਦਾ, ਨਹੀਂ ਕੋਈ ਹੱਲ ਨਹੀਂ ਬਾਈ ਇੱਥੇ।
ਚਾਲੀ ਪੰਜਾਹ ਕਿੱਲਿਆਂ ਚ
ਹਰ ਸਾਲ ਇੰਨੀ ਨੁਕਸਾਨ ਹੁੰਦਾ ਹੈਗਾ?
ਹਰ ਸਾਲ ਬਾਈ।
ਦੁਬਾਰੇ ਜੀਰੀ ਲਾਣੀ ਪੈਂਦੀ ਹੈ।
ਇੱਥੇ ਬਾਈ ਬਾਰਸ ਦਾ ਵੀ ਹੈਗਾ, ਇਧਰੋਂ ਘੱਗਰ ਦਾ ਪਾਣੀ ਵੀ ਆਉਂਦਾ ਹੈ।
ਡਬਲ ਹੋ ਗਿਆ।
ਜਾਂ ਇੱਧਰ ਜਾਓ
ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ?
ਬਾਈ ਕੋਈ ਨਹੀਂ ਪਹੁੰਚਿਆ ਹਲੇ ਤੱਕ ਬਾਈ। ਬਹੁਤ
ਕੀ ਨਾਮ ਹੈ ਜੀ ਆਪਣਾ, ਕਿਹੜਾ ਪਿੰਡ ਹੈਗਾ?
ਮੇਰਾ ਨਾਮ ਹਰਦੀਪ ਸਿੰਘ ਹੈ ਬਾਈ, ਪਿੰਡ ਬੱਲਰਾ ਹੈ। ਤੇ ਇੱਥੇ
ਬਾਰਿਸ਼ ਦੇ ਕਾਰਨ ਕਿੰਨਾ ਕੁ ਨੁਕਸਾਨ ਹੋਇਆ?
ਮੇਰੇ ਬਾਰਾਂ ਕੁ ਕਿੱਲੇ ਬਈ ਡੁੱਬੇ ਪਏ ਨੇ ਤੇ ਪਾਣੀ ਪਿੱਛੋਂ ਲੰਬਾ ਘੱਟੋ ਘੱਟ ਕਿਲੋਮੀਟਰ ਵਾਂਗੂ ਲੰਬਾ ਪਾਣੀ ਆਇਆ, ਜਿਹੜਾ ਤੁਰਦਾ ਤੁਰਦਾ ਸਾਰੇ ਬੰਨਾਂ ਦਾ ਪਾਣੀ ਆ ਕੇ ਇੱਥੇ ਸਾਡੇ ਇਕੱਠਾ ਹੋ ਜਾਂਦਾ ਇੱਕ ਜਗ੍ਹਾ ਤੇ, ਤੇ ਉਸ ਕਰਕੇ ਸਾਡੇ ਘੱਟੋ ਘੱਟ ਚਾਲੀ ਪੰਤਾਲੀ ਮਤਲਬ ਪੰਜਾਹ ਕਿੱਲੇ ਹੋਣਗੇ ਵੀ ਡੁੱਬੇ ਖੜੇ ਨੇ। ਇੱਕ ਇਕਸਾਰ ਹੋਇਆ ਪਾਣੀ ਸਾਰਾ, ਅੱਗੇ ਸੜਕ ਆ ਗਈ, ਸੜਕ ਅੱਗੇ ਮਤਲਬ ਟੱਪਣ ਨਹੀਂ ਦੇ ਰਹੇ ਪਾਣੀ।
ਕਿਉਂ ਪਿੱਛੋਂ ਸੜਕਾਂ ਤੋਂ ਟੱਪਦਾ ਆ ਰਿਹਾ ਪਾਣੀ, ਅੱਗੇ ਵਾਲੇ ਰੋਕ ਰਹੇ ਨੇ, ਇਸ ਕਰਕੇ ਸਾਰਾ ਇੱਥੇ ਹੀ ਰੁਕਿਆ ਹੋਇਆ ਪਾਣੀ। ਤੇ ਇਸ ਕਰਕੇ ਕੋਈ ਹੋਵੇ ਹੱਲ ਸਾਡਾ, ਕੋਈ ਨਾ ਕੋਈ ਨਿਕਾਸੀ ਦਾ ਹੱਲ।
ਇਹ ਬਾਈ ਐ ਨਹੀਂ ਪਤਾ ਬਈ ਵੀਹ ਦਿਨ ਨਾ ਪਾਣੀ ਸੁੱਕੇ।
ਕੋਈ ਹੱਲ ਨਹੀਂ ਹੈਗਾ ਨਿਕਾਸੀ ਦਾ ਇੱਥੇ। ਇੰਨੀ ਬਾਹਰ ਨਹੀਂ ਪਾਣੀ ਪੀਊਗਾ ਇਹ, ਉਹ ਹੌਲੀ ਹੌਲੀ ਪੀਊਗਾ, ਦੇਖੋ ਕਦੋਂ ਪੀਂਦਾ। ਜੇ ਹੋਰ ਬਾਰਿਸ਼ ਹੋ ਗਈ ਤਾਂ ਅੱਗੇ ਹੋਰ ਵੀ ਨੁਕਸਾਨ ਹੋ ਸਕਦਾ।
ਇੱਕ ਬਾਈ ਜੀ ਇਹ
ਕਿੰਨਾ ਕੁ ਨੁਕਸਾਨ ਹੈਗਾ?
ਨੁਕਸਾਨ ਤਾਂ ਬਈ ਇਸ ਟਾਈਮ ਤਾਂ ਇੱਕ ਵਾਰੀ ਤਾਂ ਕਿਰਾਂ ਤਾਂ ਮੰਨ ਲਓ ਡੁੱਬੀ ਖੜੀ ਜੀਰੀ, ਅੱਗੇ ਦੇਖੋ ਬਚਦੀ ਹੈ ਜਾਂ ਨਾ ਬਚਦੀ ਹੈ।
ਚਾਲੀ ਕਿੱਲੇ ਬਾਈ ਡੁੱਬ ਗਏ ਜਮਾਂ।
ਜੇ ਬਾਰਿਸ਼ ਹੋਰ ਹੋ ਗਈ ਫਿਰ ਤਾਂ ਖਤਮ ਹੀ ਹੈ, ਜੇ ਬਾਰਿਸ਼ ਨਾ ਹੋਈ ਹੋ ਸਕਦਾ ਪਾਣੀ ਪੀ ਗਈ ਤਾਂ ਠੀਕ ਹੈ। ਹਲੇ ਫਿਫਟੀ ਫਿਫਟੀ ਕੰਮ ਹੈ ਬਈ, ਕੋਈ ਕਹਿ ਨਹੀਂ ਸਕਦੇ ਹਲੇ ਕੁਛ ਵੀ।
ਇੱਕ ਇਹ ਕੋਈ ਐ ਨਹੀਂ ਬਾਈ ਜੀ ਵੀ ਇਸ ਵਾਰੀ ਮੀਂਹ ਆਇਆ, ਇਹ ਇਹ ਸਾਡੇ ਪੰਦਰਾਂ ਵੀਹ ਸਾਲ ਹੋ ਗਏ, ਆਈ ਵਾਰ ਸਾਡੇ ਪੰਜਾਹ ਸੱਠ ਕਿੱਲੇ ਮਰਦੇ ਆ ਜੀ। ਸਾਡੀ ਤਾਂ ਸਾਰਿਆਂ ਤੋਂ ਵੱਡੀ ਬੇਨਤੀ ਆਹੀ ਹੈ ਪ੍ਰਸ਼ਾਸਨ ਨੂੰ ਵੀ ਇੱਥੇ ਤਿੰਨ ਚਾਰ ਬੋਰ ਲਗਵਾਏ।
ਜੇ ਬੋਰ ਹੋ ਜਾਣਾ ਹੈ ਵੀ ਚਲੋ ਕਿਰਾਂ ਡੁੱਬ ਜਾਂਦੀ, ਉਸ ਤੋਂ ਬਾਅਦ ਪਾਣੀ ਨਿ- ਨਿਕਲ ਜਾਂਦਾ ਹੈ। ਕਿਉਂ ਅੱਗੇ ਕਿਸ ਕਿਸ ਨਾਲ ਬਾਈ ਲੜਨਾ ਹੈ, ਕਿਉਂ ਲੜੀਏ ਕਿਸੇ ਨਾਲ, ਹੈ ਨਾ? ਇਸ ਕਰਕੇ ਇਹੀ ਬੇਨਤੀ ਹੈ।
ਪਹਿਲਾਂ ਕੋਈ ਬੋਰ ਹੈ?
ਨਹੀਂ, ਕੋਈ ਬੋਰ ਨਹੀਂ ਹੈਗੇ, ਇੱਕ ਦੋ ਬੋਰ ਹੈਗੇ ਸੀ, ਉਹ ਟੁੱਟ ਗਏ ਬਾਈ
ਨਹੀਂ ਕੋਈ ਬੋਰ ਨਹੀਂ ਬਈ, ਆਪਦੇ ਬੋਰ ਤੜਵਾ ਬੈਠੇ ਬਈ ਸਾਰੇ।
ਉਹ ਤਾਂ ਸਾਡੇ ਆਪਦੇ ਬਾਈ ਆਪਦੇ ਘਰੇਲੂ ਸੀਗੇ, ਸਰਕਾਰ ਵੱਲੋਂ ਨਹੀਂ ਕੋਈ ਇੱਥੇ।
ਪਾਣੀ ਨਾਲ। ਹਾਂ, ਪਰਸਨਲ ਬੋਰ ਤੇ।
ਹਾਂ
ਹਾਂ,
ਸੜਕਾਂ 'ਤੇ ਜਿਹੜੇ ਸਾਈਫਨ ਜਿਵੇਂ ਲੱਗੇ ਹੋਏ ਹੁੰਦੇ ਨੇ, ਉਹ ਹੈਗੇ?
ਉਹ ਬਾਈ ਬੰਦ ਕਰ ਰੱਖੇ ਨੇ ਸਾਰੇ ਜੀ, ਉਹ ਬੰਦ ਨੇ ਸਾਰੇ, ਅੱਗੇ ਲੰਘਣ ਨਹੀਂ ਦਿੰਦਾ ਕੋਈ।
ਉਹ ਬੰਦ ਕਰ ਰੱਖੇ ਨੇ ਬਾਈ।
ਇਸ ਹਾਂ, ਕਿਸਾਨਾਂ ਵੱਲੋਂ ਹੀ ਬੰਦ
ਕਿਸਾਨਾਂ ਦੇ ਵੱਲੋਂ ਬੰਦ ਕੀਤੇ?
ਹਾਂ ਹਾਂ ਬਾਈ।
ਨੇ। ਚਲੋ ਉਹ ਵੀ ਆਪਾਂ ਐ ਨਹੀਂ ਕਹਿੰਦੇ ਵੀ ਹਾਂ ਹਾਂ, ਅੱਗੇ ਉਧਰ ਵੀ ਪਾਣੀ ਜਾਂਦਾ ਹੈ,
ਕਿਉਂ ਅੱਗੇ ਉਹਨਾਂ ਦੀ ਵੀ ਮਰਦੀ ਹੈ ਫਸਲ ਬਾਈ। ਮੇਨ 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 ਮਕਸਦ ਬਾਈ ਉਹ ਹੈ ਸਾਡਾ, ਇਹ ਮਸਲਾ ਤਾਂ ਹੱਲ ਹੋਊਗਾ ਜੇ ਇੱਥੇ ਸਰਕਾਰ ਬੋਰ ਲਵਾ ਦੇ।
ਬੋਰ ਲੱਗਣ।
ਨਜ਼ਦੀਕ ਹੋਰ ਤੁਹਾਡੇ ਕਿੰਨਾ ਕੁ ਹੋਰ ਕਿੰਨਾ ਕੁ ਨੁਕਸਾਨ ਏਰੀਏ 'ਚ?
ਬਾਈ ਬਹੁਤ ਹੈ ਬਾਈ ਇੱਧਰ ਪਰਲੀ ਸਾਈਡ ਵੀ ਬਾਈ।
ਹੋਰ ਬਈ ਪਿੰਡ 'ਚ ਸਾਡੇ ਝੋਤ ਹੈਗੇ ਨੇ, ਪੰਜ ਸੱਤ ਝੋਤ ਹੈਗੇ ਨੇ, ਉਹਨਾਂ 'ਚ ਪਾਣੀ ਖੜਿਆ ਲਗਭਗ ਸਾਰਿਆਂ 'ਚ ਹੀ ਹੈ ਕਿ ਆਪਾਂ ਕਦੀ ਇਕੱਲੇ 'ਚ ਇੱਥੇ ਲਗਭਗ ਹੈਗਾ ਨੁਕਸਾਨ ਸਾਰੇ ਕਿਤੇ ਹੈ ਹੁੰਦਾ ਹੈ।
ਹਾਂ ਹਾਂ ਹਾਂ,
ਇਸ ਵਾਰ ਬਾਰਿਸ਼
ਅੱਠ ਸੌ ਬਾਰਾਂ ਸੌ ਕਿੱਲੇ ਦੇ ਵਿੱਚ ਵਿੱਚ ਬਾਈ ਹੈਗੀ ਹੈ ਮਾਰ ਹੈ ਬਾਈ।
ਇਸ ਵਾਰ ਬਾਰਿਸ਼ ਥੋੜ੍ਹਾ ਜਿਹਾ ਇਹ ਏਰੀਆ ਵਾਲੇ ਸਾਡੇ ਵਾਲੇ ਪਾਸੇ ਵੱਧ ਹੋਈ ਹੈ। ਜਦੋਂ ਬਾਰਿਸ਼ ਸਾਰੇ ਪਿੰਡ ਵਾਲੇ ਪਾਸੇ ਹੁੰਦੀ ਹੈ ਤਾਂ ਸਾਰੇ ਕਿਤੇ ਨੁਕਸਾਨ ਹੁੰਦਾ ਹੈ।
ਇਸ ਵਾਰ ਤਾਂ ਜੀ, ਇਸ ਵਾਰ ਤਾਂ ਇਹ ਜਿਹੜਾ ਇਹ ਏਰੀਆ ਹੈ, ਇੱਥੇ ਤਾਂ ਇਹ ਸਾਲ ਦਾ ਹੀ ਇਹੀ ਕੰਮ ਹੈ। ਕੋਈ ਐ ਨਹੀਂ ਵੀ ਇੱਕ, ਵੀ ਦੋ ਸਾਲ ਬਾਅਦ, ਚਾਰ ਸਾਲ ਬਾਅਦ, ਇੱਥੇ ਤਾਂ ਆਏ ਸਾਲ ਸਾਡਾ ਪੰਜਾਹ ਸੱਠ ਕਿੱਲੇ ਆਹ ਏਰੀਏ 'ਚ ਸਾਰੇ 'ਚ ਮਰਦੇ ਆ ਬਈ।
ਜਦੋਂ ਵੀ ਹਾਂ ਮੋਟੀ ਬਾਰਿਸ਼ ਹੋਈ। ਹਾਂ।